ਤੁਸੀਂ ਅਮਰੀਕਾ ਦੇ ਸਿਟੀਜ਼ਨ ਹੋ, ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਹੋਈ, ਤੁਹਾਡੀ ਪਿੱਠ ਤੇ ਅਮਰੀਕਾ ਖੜਾ ਨਜ਼ਰ ਆ ਰਿਹਾ ਹੈ?
ਜੀ। ਜੀ। ਬਿਲਕੁਲ ਜੀ, ਬਿਲਕੁਲ।
ਅਮਰੀਕਾ ਦੀ ਗਵਰਨਮੈਂਟ ਨੇ ਤੁਹਾਨੂੰ ਕੀ ਕਿਹਾ?
ਮੈਨੂੰ ਉਸ ਬੰਨੇ ਵੀ ਬੜੀ ਵੱਡੀ ਆਸ ਆ। ਮੈਂ ਯੂ ਐਸ ਐਮਬੈਸੀ ਨੂੰ ਉਦੋਂ ਹੀ ਨੋਟੀਫਾਈ ਕਰਤਾ ਸੀ, ਉਹਨਾਂ ਦਾ ਪ੍ਰੋਸੈਸ ਚੱਲ ਰਿਹਾ,
ਹੂੰ ਹੂੰ
ਪਰ ਮੈਨੂੰ ਇੰਨਾ ਕੁ ਮਾਣ ਆ, ਜਿੰਨਾ ਕੁ ਮੈਨੂੰ ਪੰਜਾਬੀ ਹੋਣ ਦਾ, ਸਿੱਖ ਹੋਣ ਦਾ ਮਾਣ ਆ, ਇੰਨਾ ਕੁ ਮੈਨੂੰ ਅਮਰੀਕਨ ਨਾਗਰਿਕ ਹੋਣ ਦਾ ਵੀ ਮਾਣ ਆ ਕਿ ਜਿਨ੍ਹਾਂ ਨੇ ਅੱਧੀ ਰਾਤ ਮੇਰਾ ਫੋਨ ਚੁੱਕਿਆ, ਅੱਧੀ ਰਾਤ ਮੈਨੂੰ ਕਹਿੰਦੇ ਕਿ ਤੂੰ ਦੱਸ ਕੇ ਤੈਨੂੰ ਅਸੀਂ ਆਪਣੀ ਸਰਵਿਸ ਭੇਜੀਏ।
ਹੂੰ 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 ਹੂੰ
ਉਹ ਪਰਚਾ ਕੱਟਣ ਕਰਕੇ ਐਸ ਐਚ ਓ ਦੀ ਮੁੰਡਾ ਦੀ ਬਦਲੀ ਹੋ ਗਈ ਆ ਤੇ ਹੋ ਸਕਦੀ ਹੋਰ ਵੀ ਕਿਸੇ ਦੇ ਗਾਜ ਡੇਪੇ।
ਹੂੰ ਤੁਹਾਡੇ ਨੰਬਰ ਟੈਪ ਹੋ ਰਹੇ ਆ, ਤੁਹਾਨੂੰ ਜਾਣਕਾਰੀ ਮਿਲੀ ਹੈ?
ਜੀ ਜੀ ਬਿਲਕੁਲ ਜੀ, ਮੇਰੇ ਨੰਬਰ ਟੈਪ ਹੋ ਰਿਹਾ। ਮੈਨੂੰ ਪੁਲਿਸ ਕਹਿੰਦੀ ਆ ਕਿ ਤੈਨੂੰ ਜਿਹੜੇ ਧਮਕੀਆਂ ਦੇਣ ਡਿਆ, ਤੂੰ ਉਹਨਾਂ ਦੇ ਫੋਨ ਬਲੌਕ ਕਰ ਦੇ, ਤੇਰੀ ਸੋਲਾਂ ਮਿੰਟ ਗੱਲ ਹੋਈ ਆ। ਪੁਲਿਸ ਨੇ ਇਹ ਨਹੀਂ ਕੀਤਾ ਕਿ ਜਿਨ੍ਹਾਂ ਨੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹ ਦੁਬਾਰਾ ਕਹਿੰਦੇ ਆ ਕਿ ਹੁਣ ਤੈਨੂੰ ਗੋਲੀ ਮਾਰ ਕੇ ਜਾਣੀ ਆ, ਵੀ ਤੁਸੀਂ ਸੋਲਾਂ ਮਿੰਟ 'ਚ ਬਾਬਿਓ ਬੰਦਾ ਟਰੇਸ ਕਰੋ, ਬੰਦਾ ਚੁੱਕੋ।
ਹੂੰ ਆਮ ਆਦਮੀ ਪਾਰਟੀ ਲਈ ਫੰਡ ਇਕੱਠਾ ਕੀਤਾ, ਤੁਹਾਡੇ ਹਿੱਸੇ ਇੱਕ ਸੀਟ ਆਈ ਕਿ ਜੋਧੇ ਦਸ ਕਿਹਨੂੰ ਸੀਟ ਦੇਣੀ ਹੈ, ਤੁਸੀਂ ਉਸ ਐਮਐਲਏ ਨੂੰ ਦਵਾਈ ਜਿਹਨੇ ਤੁਹਾਡੇ ਤੇ ਹਮਲਾ।
ਜੀ। ਸਾਡੀ ਗੱਡੀ ਉਦਣ ਦੀ ਥਾਣੇ ਖੜੀ ਆ ਤੇ ਨਾ ਜਿਹੜੇ ਅਕਿਊਜ਼ ਨੇ, ਹਮਲਾਵਰ ਨੇ, ਉਹਨਾਂ ਚੋਂ ਕੋਈ ਫੜਿਆ ਤੇ ਨਾ ਉਹਨਾਂ ਦੀਆਂ ਗੱਡੀਆਂ ਹਾਲੇ ਤੱਕ ਪੁਲਿਸ ਨੇ ਫੜੀਆਂ ਨੇ।
ਹੂੰ
ਕਹਿੰਦੇ ਕਿ ਥਾਣੇ ਬਹਿ ਗਏ, ਅਸੀਂ ਤੈਨੂੰ ਗੱਡੀ ਬਣਵਾ ਦਿੰਨੇ ਆ, ਤੈਨੂੰ ਗੱਡੀ ਦੇ ਦਿੰਨੇ ਆ, ਰਾਜੀਨਾਮਾ ਕਰ ਲਾ, ਉਹ ਕਰ ਲਾ।
ਹੂੰ ਹੂੰ
ਮਤਲਬ ਕਿ ਸਰਕਾਰੀ ਧਿਰ ਵੱਲੋਂ, ਸੱਤਾ ਧਿਰ ਵੱਲੋਂ ਜਿਹੜਾ ਉਹ ਪੁਲਿਸ ਤੇ ਇੰਨਾ ਕੁ ਜ਼ਿਆਦਾ ਪ੍ਰੈਸ਼ਰ ਆ ਕਿ ਕਿਸੇ ਨਾ ਕਿਸੇ ਕਿ ਸਾਡੀ ਸਰਕਾਰ ਦੇ ਹੁੰਦਿਆਂ ਪਰਚਾ ਤੁਸੀਂ ਕਿਉਂ ਕੱਟਤਾ।
ਹੂੰ ਹੂੰ ਹੂੰ
ਉਹਨਾਂ ਨੂੰ ਕੋਈ ਨਹੀਂ ਕਿ ਬਾਹਰੋਂ ਆਇਆ ਬੰਦਾ ਕਿਡਨੈਪ ਕਰਕੇ ਮਾਰਨ ਮਾਰ ਹੀ ਦੇਣਾ ਹੀ ਜੇ ਬੰਦਾ ਨਾ ਭੱਜਦਾ, ਗੋਲੀ ਚਲਾਈ ਪਿੱਛੋਂ, ਉਹ ਕੋਈ ਗੱਲ ਨਹੀਂ।
ਹੂੰ ਹੂੰ
ਉਹ ਸਿਰਫ ਕਹਿੰਦੇ ਨੇ ਕਿ ਸਾਡੀ ਸਰਕਾਰ ਦੇ ਹੁੰਦਿਆਂ ਪਰਚਾ ਨਹੀਂ ਹੋਣਾ ਚਾਹੀਦਾ, ਚਾਹੇ ਬੰਦਾ ਹੀ ਮਾਰ ਦੇ।
ਜਿਹੜੀ ਝੋਲੀ ਦੇ ਵਿੱਚ ਤੁਸੀਂ ਭਗਵੰਤ ਮਾਨ ਲਈ ਡਾਲਰ ਪਵਾਏ ਅਮਰੀਕਾ 'ਚ ਰਹਿੰਦੇ ਹੋਏ, ਅੱਜ ਉਸ ਝੋਲੀ 'ਚ ਇਨਸਾਫ ਨਹੀਂ ਪੈ ਰਿਹਾ।
ਜੀ ਜੀ ਨਹੀਂ ਇਨਸਾਫ ਪੈ ਰਿਹਾ ਕਿ ਜੇ ਕੰਗਣਾ ਦੇ ਥੱਪੜ ਨਾ ਵੱਜਦਾ ਤੇ ਜੋਧਵੀਰ ਵਾਲਾ ਮਸਲਾ ਸਭ ਤੋਂ ਵੱਡਾ ਹੁੰਦਾ।
ਹੂੰ
ਪਰ ਇੱਕ ਸਰਕਾਰ ਦਾ I T cell ਇਹ ਵੀ ਕਹਿਣ ਡਿਆ ਕਿ ਇੱਕ ਥੱਪੜੇ ਨੇ ਦੂਜੇ ਥੱਪੜੇ ਪੈ ਜਿਹੜੇ ਉਹ ਕਵਰ ਕਰ ਦਿੱਤੇ। ਉਦੋਂ ਹਾਰ ਮੰਨਾਂਗੇ ਜਦੋਂ ਹੱਥ ਚੋਂ ਕਿਰਪਾਨ ਛੁੱਟੂਗੀ। ਹਾਲੇ ਕਿਰਪਾਨ ਵੀ ਹੱਥ 'ਚ ਹੀ ਆ, ਹਾਲੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹਾਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਅਮਰੀਕਾ ਤੋਂ ਖਡੂਰ ਸਾਹਿਬ ਆਏ ਜੋਧਬੀਰ ਜੋਧਾ, ਕਾਤਲਾਨਾ ਹਮਲਾ ਹੋਇਆ, ਦਰਿਆ ਵਿੱਚ ਸਿੱਟਣ ਦੀ ਕੋਸ਼ਿਸ਼ ਤੇ ਜਾਨ ਬਚਾ ਕੇ ਨਿਕਲੇ ਤੇ ਹੁਣ ਇਨਸਾਫ ਦੇ ਲਈ ਦਰ-ਦਰ ਦੀਆਂ ਠੋਕਰਾਂ ਖਾ ਰਹੇ ਨੇ। ਕੀ ਅਪਡੇਟ ਹੈ? ਕਿਉਂਕਿ ਪੰਜਾਬ 'ਚ ਤੁਸੀਂ ਇਹ ਵੀ ਮਜ਼ਾਕ ਬਣਾਤਾ ਕਿ ਕੰਗਣਾ ਦੇ ਜੇ ਥੱਪੜ ਨਾ ਵੱਜਦਾ ਤੇ ਜੋਧਬੀਰ ਦਾ ਮਸਲਾ ਪੰਜਾਬ ਦਾ ਵੱਡਾ ਮਸਲਾ ਬਣਦਾ। ਸਾਡੇ ਨਾਲ ਜੋਧਬੀਰ ਨੇ, ਸਵਾਗਤ ਕਰਦੇ ਹਾਂ ਪਹਿਲਾਂ। ਬਾਈ ਸਤਿ ਸ਼੍ਰੀ ਅਕਾਲ।
ਬਹੁਤ ਮਿਹਰਬਾਨੀ ਕਰਨ ਜੀ, ਤੇ ਤੁਹਾਡੀ ਗੱਲ ਇਹ ਤੇ ਲੋਕਾਂ ਨੇ ਗੱਲ ਕੀਤੀ ਕਿ ਜੇ ਕੰਗਣਾ ਦੇ ਥੱਪੜ ਨਾ ਵੱਜਦਾ ਤੇ ਜੋਧਵੀਰ ਵਾਲਾ ਮਸਲਾ ਸਭ ਤੋਂ ਵੱਡਾ ਹੁੰਦਾ, ਪਰ ਇੱਕ ਸਰਕਾਰ ਦਾ I T cell ਇਹ ਵੀ ਕਹਿਣ ਡਿਆ ਕਿ ਇੱਕ ਥੱਪੜੇ ਨੇ ਦੂਜੇ ਥੱਪੜੇ ਪੈ ਜਿਹੜੇ ਉਹ ਕਵਰ ਕਰ ਦਿੱਤੇ।
ਹੂੰ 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 ਹੂੰ
ਸੋ ਇੱਥੋਂ ਵੇਖੋ ਕਿ ਇੱਕ ਬੰਨੇ ਤੇ ਸਰਕਾਰ ਜਿਹੜੀ ਆ, ਉਹਨਾਂ ਦੇ ਮੰਤਰੀ ਪ੍ਰਸ਼ਾਸਨ ਦੇ ਪ੍ਰੈਸ਼ਰ ਪਾ ਰਹੇ ਨੇ ਤੇ ਦੂਜੇ ਬੰਨੇ ਕਰੈਕਟਰ ਅਸੈਸੀਨੇਸ਼ਨ ਕਰ ਰਹੇ ਨੇ ਮੇਰਾ।
ਹੂੰ ਹੂੰ ਜੀ, ਤੁਹਾਡੇ ਕਰੈਕਟਰ ਤੇ ਸਵਾਲ ਉਠਾਇਆ ਜਾ ਰਿਹਾ ਹੈ।
ਜੀ ਜੀ, ਔਰ ਵੀ ਬੰਦੇ ਨੂੰ ਡੀ ਡੀ ਡੀਮੋਰਲਾਈਜ਼ ਕਰਨ ਦੀ ਕੋਸ਼ਿਸ਼ ਕਰਨ ਡਿਆ ਕਿ ਸੋਸ਼ਲ ਮੀਡੀਆ ਤੇ ਇਹਨਾਂ ਦੇ I T cell ਮਜ਼ਾਕ ਉਡਾਉਣ, ਖਰੇ ਬੰਦਾ ਇਸ ਚੀਜ਼ ਤੋਂ ਡਰ ਕੇ ਭੱਜੇ।
ਜਿਹੜੀਆਂ ਪੁਰਾਣੀਆਂ ਘਟਨਾ। ਹੂੰ ਬਿਲਕੁਲ, ਪੰਜਾਬੀ ਜਾਣਦੇ ਤੁਹਾਡੇ ਨਾਲ ਕੀ ਕੁਝ ਹੋਇਆ।
ਜੀ।
ਅੱਜ ਵੀ ਬਹੁਤ ਸਾਰੇ ਇੰਟਰਵਿਊਜ਼ ਹੋਈਆਂ ਨੇ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਉਸ ਹਮਲੇ ਤੋਂ ਬਾਅਦ, ਸਾਡੀ ਉਸ ਇੰਟਰਵਿਊ ਤੋਂ ਬਾਅਦ ਤੁਹਾਡੇ ਨਾਲ ਕੀ ਕੁਝ ਹੁਣ ਤੱਕ ਹੋ ਚੁੱਕਾ ਹੈ?
ਉਸ ਇੰਟਰਵਿਊ ਤੋਂ ਬਾਅਦ ਜਿਹੜੀ ਆ ਉਹ ਭੱਜ ਨੱਠ ਕਾਫੀ ਹੋਈ, ਪੁਲਿਸ ਦੇ ਬਿਆਨ ਹੋਏ, ਪੁਲਿਸ ਨੇ ਆਣ ਕੇ ਬਿਆਨ ਕੀਤੇ ਤੇ ਅਗਲਾ ਉਹ ਦਿਨ ਤੇ ਨੈਕਸਟ ਡੇ ਸਾਰਾ ਦਿਨ ਲੰਘਿਆ, ਐਫ ਆਈ ਆਰ ਹੁਣ ਕੱਢਦੇ ਆ, ਹੁਣ ਕੱਢਦੇ ਆ, ਬੜਾ ਪੁਲਿਸ ਤੇ ਜਿਹੜਾ ਦਬਾਅ ਰਿਹਾ ਤੇ ਅਖੀਰ ਜੇ ਐਫ ਆਈ ਆਰ ਕੱਟੀ ਤੇ ਉਹਦੇ ਵਿੱਚ ਵੀ ਜਿਹੜੀ ਉਹਨਾਂ ਨੇ ਉਹ ਢਿੱਲ ਰੱਖ ਕੇ ਕਾਫੀ, ਤੇ ਨਾ ਮੇਰਾ ਉਹ ਲੁੱਟ ਪੜ ਪਾੜ ਦਾ ਸਮਾਨ ਲਿਖਿਆ, ਨਾ ਚੱਲੀ ਗੋਲੀ ਦਾ ਉਹਨਾਂ ਨੇ ਕੋਈ ਜ਼ਿਕਰ ਕੀਤਾ ਉਹਦੇ ਵਿੱਚ, ਤੇ ਨਾ ਹੀ ਜਿਹੜੀ ਕਿਡਨੈਪ ਦੀ ਧਾਰਾ ਜਿਹੜੀ ਉਹ ਲਾਈ।
ਜੀ ਜੀ ਹੂੰ ਹੂੰ ਜੀ। ਹੂੰ ਹੂੰ ਹੂੰ
ਤੇ ਮੇਰੀ ਗੱਡੀ ਪੁਲਿਸ ਨੇ ਸਾਡੇ ਪਰਿਵਾਰ ਤੇ ਉਦੋਂ ਹੀ ਪ੍ਰੈਸ਼ਰ ਪਾਈ ਜਾਂਦੇ ਸੀ ਕਿ ਤੂੰ ਗੱਡੀ ਮੰਗਵਾਓ ਜਾਂ ਗੱਡੀ ਕਿਸੇ ਤਰ੍ਹਾਂ ਥਾਣੇ ਪਹੁੰਚਾਓ।
ਹੂੰ ਹੂੰ
ਸਾਡੀ ਗੱਡੀ ਉਦੋਂ ਦੀ ਥਾਣੇ ਖੜੀ ਆ ਤੇ ਨਾ ਜਿਹੜੇ ਅਕਿਊਜ਼ ਨੇ, ਹਮਲਾਵਰ ਨੇ, ਉਹਨਾਂ ਚੋਂ ਕੋਈ ਫੜਿਆ ਤੇ ਨਾ ਉਹਨਾਂ ਦੀਆਂ ਗੱਡੀਆਂ ਹਾਲੇ ਤੱਕ ਪੁਲਿਸ ਨੇ ਫੜੀਆਂ ਨੇ।
ਹੂੰ
ਪਰਚਾ ਦਰਜ ਕਰਵਾਉਣ ਵਾਸਤੇ ਖੌਰੇ ਪਰਚੇ ਨੂੰ ਰਫਾ ਦਫਾ ਪਰਚਾ ਤੇ ਜਦੋਂ ਇੰਨੀ ਗੱਲ ਉੱਡੀ ਸੰਗਤ ਦੇ ਵਿੱਚ ਸਾਰੀ ਗਈ, ਪੁਲਿਸ ਨੇ ਪੁਲਿਸ ਦੇ ਵਿੱਚ ਜੇ ਮਾੜੇ ਨੇ ਤਾਂ ਕੁਝ ਚੰਗੇ ਵੀ ਨੇ ਕਹਿ ਸਕਦੇ ਆ।
ਹੂੰ ਜੀ
ਉਹਨਾਂ ਨੇ ਪਰਚਾ ਕੱਟਿਆ, ਪਰ ਉਧਰੋਂ ਅਫਸਰ ਆਣ ਕੇ ਕਹਿੰਦੇ ਕਿ ਥਾਣੇ ਬਹਿ ਗਏ, ਅਸੀਂ ਤੈਨੂੰ ਗੱਡੀ ਬਣਵਾ ਦਿੰਨੇ ਆ, ਤੈਨੂੰ ਗੱਡੀ ਦੇ ਦਿੰਨੇ ਆ, ਰਾਜੀਨਾਮਾ ਕਰ ਲਾ, ਉਹ ਕਰ ਲਾ।
ਹੂੰ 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 ਹੂੰ
ਮਤਲਬ ਕਿ ਸਰਕਾਰ ਸਰਕਾਰੀ ਧਿਰ ਵੱਲੋਂ, ਸੱਤਾ ਧਿਰ ਵੱਲੋਂ ਜਿਹੜਾ ਉਹ ਪੁਲਿਸ ਤੇ ਇੰਨਾ ਕਿ ਜ਼ਿਆਦਾ ਪ੍ਰੈਸ਼ਰ ਆ ਕਿ ਕਿਸੇ ਨਾ ਕਿਸੇ ਕਿ ਸਾਡੀ ਸਰਕਾਰ ਦੇ ਹੁੰਦਿਆਂ ਪਰਚਾ ਤੁਸੀਂ ਕਿਉਂ ਕੱਟਤਾ।
ਹੂੰ ਹੂੰ ਹੂੰ
ਉਹਨਾਂ ਨੂੰ ਕੋਈ ਨਹੀਂ ਕਿ ਬਾਹਰੋਂ ਆਇਆ ਬੰਦਾ ਕਿਡਨੈਪ ਕਰਕੇ ਮਾਰਨ ਮਾਰ ਹੀ ਦੇਣਾ ਹੀ ਜੇ ਬੰਦਾ ਨਾ ਭੱਜਦਾ, ਗੋਲੀ ਚਲਾਈ ਪਿੱਛੋਂ, ਉਹ ਕੋਈ ਗੱਲ ਨਹੀਂ।
ਹੂੰ ਹੂੰ
ਉਹ ਸਿਰਫ ਕਹਿੰਦੇ ਨੇ ਕਿ ਸਾਡੀ ਸਰਕਾਰ ਦੇ ਹੁੰਦਿਆਂ ਪਰਚਾ ਨਹੀਂ ਹੋਣਾ ਚਾਹੀਦਾ, ਚਾਹੇ ਬੰਦਾ ਹੀ ਮਾਰ ਦਿੰਦੇ, ਬੰਦਾ ਹੀ ਮਾਰ ਦਿੰਦੇ।
ਹੂੰ ਭਾਵੇਂ ਬੰਦਾ ਹੀ ਮਾਰ ਦਿੰਦੇ।
ਜੀ, ਦੁੱਖ ਹੁੰਦਾ ਵਾ, ਪਰ
ਦੁੱਖ ਹੁੰਦਾ ਇਸ ਗੱਲੋਂ? ਜਿਹੜੇ ਪੰਜਾਬ ਦੇ ਤੁਸੀਂ ਸੁਪਨੇ ਬਾਹਰ ਬੈਠੇ ਲੈਂਦੇ ਹੋ, ਪੰਜਾਬ ਨੂੰ ਬਦਲਣ ਦੀਆਂ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਕਿਹੋ ਜਿਹਾ ਪੰਜਾਬ ਦੇਖਿਆ?
ਜੀ ਮੈਂ ਪੰਜਾਬ ਜਿਹੜੀ ਆਖਣਾ, ਜਦੋਂ ਤੇ ਮੈਂ ਆਹ ਹਾਲਾਤ ਵੇਖਦਾ ਵਾਂ ਫਿਰ ਦੁੱਖ ਹੁੰਦਾ, ਪਰ ਜਦੋਂ ਮੈਂ ਉੱਪਰ ਕੇਸਰੀ ਨਿਸ਼ਾਨ ਨੂੰ ਝੂਲਦਾ ਵੇਖਦਾ ਵਾਂ ਫਿਰ ਮੈਨੂੰ ਬੜੀ ਤਸੱਲੀ ਵੀ ਹੁੰਦੀ ਆ ਕਿ ਇਸ ਧਰਤ ਤੋਂ ਜਿੰਨੇ ਚਾਰ ਪੁੱਤ ਵਾਰੇ ਆ, ਇਸ ਧਰਤੀ 'ਚ ਕੁਝ ਖਾਸ ਹੀ ਹੋਊਗਾ।
ਹੂੰ ਹੂੰ
ਇੱਥੇ ਪਹਿਲਾਂ ਵੀ ਇਹ ਨਜਾਇਜ਼ ਪਰਚੇ ਜਾਂ ਪਰਚੇ ਨਾ ਹੋਣੇ, ਸ਼ਰੇਆਮ ਗੋਲੀਆਂ ਮਾਰ ਦੇਣੀਆਂ, ਕੁਝ ਨਾ ਹੋਣਾ, ਇਹ ਪਹਿਲਾਂ ਵੀ ਚੱਲਦਾ ਰਿਹਾ ਵਾ।
ਹੂੰ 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 ਹੂੰ
ਅਸੀਂ ਜਿਹੜੀ ਇਹ ਸਰਕਾਰ ਚੁਣੀ ਸੀ, ਇਹ ਚੁਣੀ ਸੀ ਜਿਨ੍ਹਾਂ ਨੇ ਕਿਹਾ ਸੀ ਕਿ ਨਜਾਇਜ਼ ਪਰਚਾ ਹੋਣ ਨਹੀਂ ਦੇਣਾ ਤੇ ਸਹੀ ਜੇ ਕੋਈ ਵਿਕਟਮ ਆ ਜਾਂ ਕਿਸੇ ਨਾਲ ਧੱਕੇਸ਼ਾਹੀ ਹੋਈ ਆ ਤੇ ਉਹਨੂੰ ਇਨਸਾਫ ਮਿਲੂਗਾ।
ਹੂੰ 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 ਹੂੰ
ਤਾਂ ਕਰਕੇ ਤਾਂ ਅਸੀਂ ਐਨ ਆਰ ਆਈਆਂ ਨੇ ਜਿਹੜਾ ਉੱਥੋਂ ਇੰਨਾ ਰੁਪਈਆ ਇਕੱਠਾ ਕਰ ਕਰ ਘੱਲਿਆ ਕਿ ਸਾਡਾ
ਤੁਸੀਂ ਗੁਰ ਤੁਸੀਂ ਗੁਰਦੁਆਰਾ ਦੇ ਬਾਹਰ ਖੜੇ ਹੁੰਦੇ ਸੀ ਝੋਲੀ ਅੱਡ ਕੇ ਕਿ ਇਹ ਚ ਡਾਲਰ ਪਾਓ ਵੀ ਮੈਂ ਆਮ ਆਦਮੀ ਪਾਰਟੀ ਨੂੰ ਜਿਤਾਉਣ ਖਾਤਰ ਉੱਥੇ ਫੰਡ ਭੇਜਣੇ ਆ।
ਜੀ ਜੀ ਅੱਜ ਵੀ ਮੈਂ ਝੋਲੀ ਅੱਡ ਕੇ ਖਲੋਤਾ ਵਾਂ ਸੰਗਤ ਦੇ ਅੱਗੇ ਕਿ ਸੰਗਤ, ਪੰਜਾਬ ਦੀ ਸੰਗਤ, ਪੰਜਾਬ ਦੇ ਲੋਕ, ਜਿਹੜੀ ਇਹ ਧੱਕਾਸ਼ਾਹੀ ਕੀਤੀ ਆ ਇਹਨਾਂ ਨੇ, ਇਹਦੇ ਖਿਲਾਫ ਜਿਹੜਾ ਮੈਂ ਕਿਸੇ ਕੋਲ ਨਾ ਤੇ ਮੈਨੂੰ ਕੋਈ ਚਾਹੀਦਾ ਕਿ ਹਾਂ ਮੈਨੂੰ ਫੇਵਰ ਚਾਹੀਦਾ, ਨਹੀਂ
ਹੂੰ ਜਿਹੜੀ ਜਿਹੜੀ ਝੋਲੀ 'ਚ ਜਿਹੜੀ ਝੋਲੀ ਦੇ ਵਿੱਚ ਤੁਸੀਂ ਭਗਵੰਤ ਮਾਨ ਲਈ ਡਾਲਰ ਪਵਾਏ ਅਮਰੀਕਾ 'ਚ ਰਹਿੰਦੇ ਹੋਏ, ਅੱਜ ਉਸ ਝੋਲੀ 'ਚ ਇਨਸਾਫ ਨਹੀਂ ਪੈ ਰਿਹਾ।
ਜੀ ਜੀ ਨਹੀਂ ਇਨਸਾਫ ਪੈ ਰਿਹਾ। ਮੈਂ ਮੈਨੂੰ ਲੱਗਦਾ ਕਿ ਹੋ ਸਕਦਾ ਕਿ ਉਹ ਸੂਬੇ ਦੇ ਸੀਐਮ ਨੇ, ਉਹਨਾਂ ਨੇ ਤਿੰਨ ਕਰੋੜ ਲੋਕਾਂ ਨੂੰ ਦੇਖਣਾ ਹੁੰਦਾ, ਹੋ ਸਕਦਾ ਕਿ ਕੋਈ ਇੱਕ ਐਨ ਆਰ ਆਈ ਨੂੰ ਅਗਵਾ ਕਰਕੇ ਮਾਰਨ ਦੀ ਕੋਸ਼ਿਸ਼ ਦੀ ਖਬਰ ਸੀਐਮ ਤੱਕ ਨਾ ਪਹੁੰਚੀ ਹੋਵੇ।
ਹੂੰ
ਵੈਸੇ ਜਿੰਨਾ ਕਿ ਮੈਨੂੰ ਪਤਾ ਵਾ ਕਿ ਰੱਬ ਤੋਂ ਬਾਅਦ ਜੇ ਸਭ ਤੋਂ ਵੱਧ ਕਿਸੇ ਕੋਲ ਪਾਵਰ ਆ, ਉਹ ਸੀਐਮ ਕੋਲ ਹੁੰਦੀ ਆ। ਸੀਐਮ ਨੂੰ ਚਾਰ ਵਾਰੀ
ਤੇ ਉਹ ਪਾਵਰਫੁਲ ਬੰਦਾ ਤੁਹਾਡਾ ਆੜੀ ਆ, ਤੁਹਾਡਾ ਦੋਸਤ ਆ।
ਆੜੀ ਬਿਲਕੁਲ, ਪਰ ਮੈਂ ਨਿੱਜੀ ਫਾਇਦਾ ਨਾ ਲਿਆ ਨਾ ਕੋਈ ਲੈਣਾ। ਸੀਐਮ ਨੂੰ ਸਾਰੇ ਪੰਜਾਬ ਦੀ ਚਾਰ ਵਾਰੀ ਰਿਪੋਰਟ ਜਾਂਦੀ ਆ।
ਹੂੰ
ਈਵਨ ਜੇ ਕੋਈ ਸਨੈਚਿੰਗ ਤੋਂ ਥੋੜੀ ਵੱਡੀ ਕੋਈ ਮੰਨ ਲਓ ਕਿ ਕੋਈ ਲੁੱਟਪਾਟ ਹੋ ਗਈ ਕਿ ਸੁਨਿਆਰਾ ਕੋਈ ਲੁੱਟਿਆ ਗਿਆ, ਐਸੀਆਂ ਰਿਪੋਰਟਾਂ ਵੀ ਸੀਐਮ ਤੋਂ ਜਾਂਦੀਆਂ ਨੇ।
ਹੂੰ
ਤੇ ਇੱਕ ਅਮਰੀਕਾ ਤੋਂ ਆਏ ਐਨ ਆਰ ਆਈ ਜਿਹੜਾ ਸੀਐਮ ਦਾ ਯਾਰ, ਜਿਹਨੂੰ C M by name, by face, by ਪਰਿਵਾਰ ਜਾਣਦਾ ਹੋਵੇ, ਉਹਦਾ ਅਮਰੀਕਾ 'ਚ ਘਰ ਕਿੱਥੇ ਆ ਇਹ ਜਾਣਦਾ ਹੋਵੇ, ਉਹਨਾਂ ਚਾਰ ਚਾਰ ਘੰਟੇ ਗੱਲਾਂ ਕੀਤੀਆਂ ਹੋਣ ਤੇ ਉਹਦੀ ਖਬਰ ਨਾ ਮਿਲੀ ਹੋਵੇ ਸਰਕਾਰ ਦੇ।
ਹੂੰ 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 ਤੁਸੀਂ ਅਮਰੀਕਾ ਦੇ ਸਿਟੀਜ਼ਨ ਹੋ, ਤੁਹਾਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਹੋਈ, ਤੁਹਾਡੀ ਪਿੱਠ ਤੇ ਅਮਰੀਕਾ ਖੜਾ ਨਜ਼ਰ ਆ ਰਿਹਾ ਹੈ?
ਜੀ ਜੀ ਬਿਲਕੁਲ ਜੀ, ਬਿਲਕੁਲ।
ਅਮਰੀਕਾ ਦੀ ਗਵਰਨਮੈਂਟ ਨੇ ਤੁਹਾਨੂੰ ਕੀ ਕਿਹਾ?
ਮੈਨੂੰ ਉਸ ਬੰਨੇ ਵੀ ਬੜੀ ਵੱਡੀ ਆਸ ਆ। ਮੈਂ ਯੂ ਐਸ ਅੰਬੈਸੀ ਨੂੰ ਉਦੋਂ ਹੀ ਨੋਟੀਫਾਈ ਕਰਤਾ ਸੀ, ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਤੇ ਉਹਨਾਂ ਨੇ ਮੈਨੂੰ, ਮੈਂ ਕੁਝ ਗੱਲਾਂ ਕੈਮਰੇ ਤੇ ਨਹੀਂ ਦੱਸ ਸਕਦਾ, ਜਿਹੜਾ ਮੇਰਾ ਇੱਥੇ ਪ੍ਰੋਸੈਸ ਚੱਲ ਰਿਹਾ, ਜੋ ਕੁਝ ਉਹਨਾਂ ਨੇ ਮੈਨੂੰ ਕਿਹਾ ਉਹ ਮੈਂ ਆਲਰੇਡੀ ਕਰ ਰਿਹਾ ਵਾਂ, ਇਹ ਮੈਂ ਤੁਹਾਡੇ ਨਾਲ ਨਹੀਂ ਸਾਂਝੀਆਂ ਕਰ ਸਕਦਾ।
ਹੂੰ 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 ਹੂੰ
ਪਰ ਮੈਨੂੰ ਇੰਨਾ ਕੁ ਮਾਣ ਆ, ਜਿੰਨਾ ਕੁ ਮੈਨੂੰ ਪੰਜਾਬੀ ਹੋਣ ਦਾ, ਸਿੱਖ ਹੋਣ ਦਾ ਮਾਣ ਆ, ਇੰਨਾ ਕੁ ਮੈਨੂੰ ਅਮਰੀਕਨ ਨਾਗਰਿਕ ਹੋਣ ਦਾ ਵੀ ਮਾਣ ਆ ਕਿ ਜਿਨ੍ਹਾਂ ਨੇ ਅੱਧੀ ਰਾਤ ਮੇਰਾ ਫੋਨ ਚੁੱਕਿਆ, ਅੱਧੀ ਰਾਤ ਮੈਨੂੰ ਕਹਿੰਦੇ ਕਿ ਤੂੰ ਦੱਸ ਕੇ ਤੈਨੂੰ ਅਸੀਂ ਆਪਣੀ ਸਰਵਿਸ ਭੇਜੀਏ, ਅਸੀਂ ਅਰੇਂਜ ਕਰਾਂਗੇ, ਤੈਨੂੰ ਮੈਡੀਕਲ ਸਰਵਿਸ ਕੋਈ ਚਾਹੀਦੀ ਆ।
ਹੂੰ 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 ਹੂੰ
ਅੱਧੀ ਰਾਤ ਮੈਂ ਮਤਲਬ ਉੱਥੇ ਤੇ ਆ ਚੀਜ਼ਾਂ ਦੇਖੀਆਂ ਸੀ।
ਅਮਰੀਕਾ ਦੀ ਮੈਡੀਕਲ ਸਰਵਿਸ ਤੁਹਾਨੂੰ ਪ੍ਰੋਵਾਈਡ ਕਰਾਉਣ ਲਈ ਅਮਰੀਕਾ ਤੁਹਾਨੂੰ ਪੁੱਛ ਰਿਹਾ ਹੈ, ਪਰ ਜਿਹੜੇ ਸਰਕਾਰੀ ਹਸਪਤਾਲ ਤੁਸੀਂ ਜਿਹੜੇ ਸਰਕਾਰੀ ਹਸਪਤਾਲ ਤੁਸੀਂ ਦਾਖਲ ਸੀ, ਉੱਥੇ ਡਾਕਟਰ ਵੀ ਨਹੀਂ ਸਾਨੂੰ ਨਜ਼ਰ ਆਇਆ।
ਮਤਲਬ ਅਮਰੀਕਾ ਦੀ ਨਹੀਂ, ਚਾਹੇ ਵਾਇਆ ਇੰਡੀਆ ਕਰਵਾਉਣ ਇੰਡੀਅਨ ਜੀ, ਉੱਥੇ ਨਹੀਂ ਸੀ ਡਾਕਟਰ ਹੈਗਾ ਜੀ ਜੀ।
ਇੰਨੀ ਸੋਹਣੀ ਬਿਲਡਿੰਗ, ਉੱਥੇ ਕੋਈ ਸਟਾਫ ਨਹੀਂ ਸੀਗਾ।
ਔਰ ਚਾਹੇ ਉਹ ਇੰਡੀਅਨ ਗਵਰਨਮੈਂਟ ਨੂੰ ਕੰਟੈਕਟ ਕਰਕੇ ਕਰਵਾਉਂਦੇ, ਚਾਹੇ ਮੈਨੂੰ ਦਿੱਲੀ ਤੋਂ ਕਰਵਾਉਂਦੇ, ਪਰ ਮੈਨੂੰ ਤਿੰਨ ਵਾਰੀ ਫਿਰ ਮੈਨੂੰ ਕਹਿੰਦੇ ਕਿ ਤੂੰ ਆਪਣਾ ਅਮਰੀਕਾ ਦਾ ਤੇਰੀ ਫੈਮਿਲੀ ਨਾਲ ਗਈ, ਮੈਂ ਕਿਹਾ ਨਹੀਂ।
ਹੂੰ
ਮੈਨੂੰ ਕਹਿੰਦੇ ਆਪਣਾ ਲੋਕਲ ਨੰਬਰ ਦੇ।
ਹੂੰ
ਫਿਰ ਉਹਨਾਂ ਮੇਰੀ ਵਾਈਫ ਨਾਲ ਵੈਰੀਫਾਈ ਕੀਤਾ ਇਸ ਹੀ।
ਹੂੰ ਅੱਜ ਤੁਹਾਡੇ ਨੰਬਰ ਤੁਹਾਡੇ ਨੰਬਰ ਟੈਪ ਹੋ ਰਹੇ ਆ, ਤੁਹਾਨੂੰ ਜਾਣਕਾਰੀ ਮਿਲੀ ਹੈ?
ਜੀ ਜੀ ਬਿਲਕੁਲ ਜੀ, ਮੇਰੇ ਨੰਬਰ ਟੈਪ ਹੋ ਰਿਹਾ। ਮੈਨੂੰ ਪੁਲਿਸ ਕਹਿੰਦੀ ਆ ਕਿ ਤੈਨੂੰ ਜਿਹੜੇ ਧਮਕੀਆਂ ਦੇਣ ਡਿਆ, ਤੂੰ ਉਹਨਾਂ ਦੇ ਫੋਨ ਬਲੌਕ ਕਰ ਦੇ। ਤੇਰੀ ਸੋਲਾਂ ਮਿੰਟ ਗੱਲ ਹੋਈ ਆ। ਪੁਲਿਸ ਨੇ ਇਹ ਨਹੀਂ ਕੀਤਾ ਕਿ ਜਿਨ੍ਹਾਂ ਨੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ, ਉਹ ਦੁਬਾਰਾ ਕਹਿੰਦੇ ਆ ਕਿ ਹੁਣ ਤੈਨੂੰ ਗੋਲੀ ਮਾਰ ਕੇ ਜਾਣੀ ਆ।
ਹੂੰ
ਵੀ ਤੁਸੀਂ ਸੋਲਾਂ ਮਿੰਟ 'ਚ ਬਾਬਿਓ ਬੰਦਾ ਟਰੇਸ ਕਰੋ, ਬੰਦਾ ਚੁੱਕੋ। ਤੁਸੀਂ ਮੈਨੂੰ ਮੇਰਾ ਨੰਬਰ ਬਲੌਕ ਕੀਤਾ, ਕੀ ਕਰੂਗਾ?
ਹੂੰ
ਤੁਸੀਂ ਉਹ ਬੰਦੇ ਬਲੌਕ ਕਰੋ ਜਿਹੜੇ ਮਾੜੇ ਅਨਸਰ ਬਲੌਕ ਕਰਨ ਵਾਲੇ ਆ।
ਤੁਸੀਂ ਪਛਾਣਦੇ ਹੋ ਉਹਨਾਂ ਨੂੰ? ਉਹ ਸਾਰੇ ਕਿਸੇ ਮੰਤਰੀ ਦੇ ਖਾਸ ਬੰਦੇ ਨੇ।
ਜੀ ਬਿਲਕੁਲ, ਮੈਂ ਸਾਰਿਆਂ ਨੂੰ ਨਹੀਂ ਜਾਣਦਾ, ਇੱਕ ਤਾਂ ਰੇਕੀ ਕਰਨ ਵਾਲੇ ਨੂੰ ਜਾਣਦਾ ਵਾਂ ਤੇ ਇੱਕ ਜਿਹਨੇ ਕਾਂਡ ਕਰਵਾਇਆ ਉਹਨੂੰ ਜਾਣਦਾ।
ਉਹ ਕੌਣ ਨੇ?
ਉਹ ਆਮ ਆਦਮੀ ਪਾਰਟੀ ਦੇ ਨਾਲ ਐਮਐਲਏ ਸਾਹਿਬ ਦੇ ਨਾਲ ਜਦੋਂ ਐਮਐਲਏ ਸਾਹਿਬ ਜਿੱਤੇ ਸੀ, ਉਹਨਾਂ ਨੇ ਐਮਐਲਏ ਸਾਹਿਬ ਨੂੰ ਸੱਦ ਕੇ ਚੈਨੀਆਂ ਚੁਨੀਆਂ ਸੋਨੇ ਦੀਆਂ ਪਾਈਆਂ ਸੀ ਤੇ ਫੋਟੋ ਲਵਾ ਕੇ ਬੜੀਆਂ ਫੇਸਬੁੱਕ ਤੇ ਪਾਈਆਂ ਸੀ।
ਹੂੰ ਹੂੰ
ਇੱਥੇ ਹੋਲਡਿੰਗ ਬੋਰਡ ਬੜੇ ਵੱਡੇ ਵੱਡੇ ਲਾਏ ਸੀ, ਐਰਕੀ ਫੇਰ ਲਾਏ ਸੀ।
ਹੂੰ
ਉਹ ਐਮਪੀ ਦੀ ਟਿਕਟ ਦੇ ਚਾਹਵਾਨ ਵੀ ਸੀ
ਤੁਸੀਂ ਆਮ ਆਦਮੀ ਪਾਰਟੀ ਲਈ ਫੰਡ ਇਕੱਠਾ ਕੀਤਾ, ਤੁਹਾਡੇ ਹਿੱਸੇ ਇੱਕ ਸੀਟ ਆਈ ਕਿ ਜੋਧੇ ਦਸ ਕਿਹਨੂੰ ਸੀਟ ਦੇਣੀ ਹੈ, ਤੁਸੀਂ ਉਸ ਐਮਐਲਏ ਨੂੰ ਦਵਾਈ ਜਿਹਨੇ ਤੁਹਾਡੇ ਤੇ ਹਮਲਾ ਕਰਾਇਆ,
ਜੀ। ਨਹੀਂ, ਮੈਂ ਕਿਸੇ ਬੰਦੇ ਨੂੰ ਨਹੀਂ ਦਵਾਈ। ਉਹ ਮੈਂ ਉਸ ਬੰਦੇ ਦੀ ਸਿਫਾਰਿਸ਼ ਕੀਤੀ ਸੀ ਜਿਹੜਾ ਬੰਦਾ ਡਿਜ਼ਰਵ ਕਰਦਾ ਸੀ, ਜਿਹੜੇ ਬੰਦੇ ਨੇ ਡੋਰ ਟੂ ਡੋਰ ਕੀਤਾ ਸੀ, ਉਦੋਂ ਮਿਹਨਤ ਕਰਦਾ ਸੀ। ਉਹ ਜਦੋਂ ਮੇਰੇ ਘਰ ਆਇਆ ਸੀ, ਮੇਰੇ ਕੋਲ ਵੀਡੀਓ ਪਈ, ਕਰਨ ਜੀ ਮੈਂ ਵੀਡੀਓ ਦੇ ਦੂੰ। ਮੈਂ ਕਿਹਾ ਵੀਰੇ ਤੂੰ ਅੱਜ ਘਰ ਆਇਆ ਨਾ, ਤੂੰ ਐਮਐਲਏ ਬਣ ਕੇ ਨਾ ਪਹਿਲੇ ਐਮਐਲਏ ਵਾਲੇ ਕੰਮ ਨਾ ਕਰੀ। ਮੈਂ ਕਿਹਾ ਜੇ ਕਰੇਗਾ ਨਾ ਤੇ ਸਭ ਤੋਂ ਪਹਿਲਾਂ ਜੋਧਾ ਤੇਰੇ ਖਿਲਾਫ ਬੋਲੂਗਾ। ਮੇਰੇ ਕੋਲ ਅੱਜ ਵੀ ਵੀਡੀਓ ਪਈ ਆ। I am the man of my words. ਮੈਂ ਉਹ ਵੀਡੀਓ ਇਦਾਂ ਦੀ ਇਦਾਂ ਜੇ ਨਾ ਬੋਲਿਆ ਹੋਊਗਾ ਕਰਨ ਜੀ, ਤਾਂ ਜੋਧਵੀਰ ਸਿੰਘ ਇਸ ਗੱਲ ਦਾ ਵੀ ਦੇਣਦਾਰ ਹੋਊਗਾ। ਅੱਠ ਸਾਲ ਪਹਿਲਾਂ ਮੈਂ ਗੱਲ ਉਹਨੂੰ ਆਖੀ ਦੋ ਹਜ਼ਾਰ ਤੇ ਅੱਠ ਸਾਲ ਬਾਅਦ ਉਹ ਹੁਣ ਪ੍ਰੈਸ਼ਰ ਪਾਉਣ ਡਿਆ ਨੇ ਤੇ ਕੋਈ ਨਹੀਂ ਇੱਥੇ
ਤੇ ਅੱਜ ਅੱਠ ਸਾਲ ਬਾਅਦ ਭੁੱਲ ਗਏ। ਤੁਸੀਂ ਇੱਕ ਅਹਿਸਾਨ ਕੀਤਾ ਸੀ ਉਸ ਐਮਐਲਏ ਤੇ, ਭੁੱਲ ਗਏ ਅਹਿਸਾਨ?
ਅਹਿਸਾਨ ਮੈਂ ਕਰਨ ਵਾਲਾ ਕੌਣ ਹੁੰਦਾ ਵਾਂ? ਮੈਂ ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਔਕਾਤ ਨਹੀਂ।
ਤੁਸੀਂ ਆਪਣੀ ਮਿਹਨਤ, ਆਪਣੇ ਹਿੱਸੇ ਦੀ ਮਿਹਨਤ, ਆਪਣੇ ਹਿੱਸੇ ਦੀ ਮਿਹਨਤ ਦਾ ਜਿਹੜਾ ਫਲ ਆ।
ਜੋ ਜੋ ਉਹਨੂੰ ਬਖਸ਼ਿਆ ਉਹਦੀ ਮਿਹਨਤ ਨੇ, ਉਹਨੂੰ ਗੁਰੂ ਸਾਹਿਬ ਨੇ ਬਖਸ਼ਿਆ, ਪਰ ਉਹਨੂੰ ਉਹ ਚੀਜ਼ ਨਹੀਂ ਭੁੱਲਣੀ ਚਾਹੀਦੀ।
ਹਾਂ
ਉਹਨੂੰ ਸੰਗਤ ਨੇ ਬਖਸ਼ਿਆ, ਉਹਨੂੰ ਲੋਕਾਂ ਨੇ ਬਖਸ਼ਿਆ। ਮਾਨ ਸਾਹਿਬ ਕਹਿੰਦੇ ਹੁੰਦੇ ਆ ਕਿ ਅੱਤ ਤੇ ਅੰਤ 'ਚ ਬੜਾ ਫਰਕ ਨਹੀਂ ਹੁੰਦਾ।
ਹੂੰ
ਲੋਕ ਨਹੀਂ ਭੁੱਲਣੇ ਚਾਹੀਦੇ। ਲੋਕ ਚਾਹਣ ਤੇ ਬੰਦਾ ਅਰਸ਼ ਤੇ ਲੋਕ ਜਾਣ ਤੇ ਬੰਦਾ ਫਰਸ਼ ਤੇ, ਜਿੱਦਾਂ ਹੁਣ ਐਰਕੀ ਹੋਇਆ ਤੇਰਾਂ ਤੇਰਾਂ ਕਰਦੇ ਸੀ, ਤੇਰਾਂ ਜੇ ਤੁਸੀਂ ਬਾਬੇ ਨਾਨਕ ਦਾ ਜੇ ਤੇਰਾਂ ਹੀ ਤੇਰਾਂ ਕਰੇਗਾ ਤੇ ਤਾਂ ਤੇਰਾ ਤੇਰਾ ਹੋਣਾ, ਜੇ ਮੇਰਾ ਮੇਰਾ ਕਰਨ ਲੱਗ ਪਿਆ ਨਾ ਤੇ ਫਿਰ ਮਿੱਤਰਾ ਏਕਾ ਲੱਥ ਜਾਂਦਾ ਤੇ ਉਹ ਤੀਆ ਰਹਿ ਗਿਆ ਈ ਉਹ।
ਹੂੰ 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 ਤੁਹਾਨੂੰ ਲੱਗਦਾ ਕਿ ਪੁਲਿਸ ਤੁਹਾਡੇ ਹੱਕ 'ਚ ਕੰਮ ਕਰਨਾ ਚਾਹੁੰਦੀ ਹੈ ਕਿਉਂਕਿ ਤੁਸੀਂ ਅਮਰੀਕਾ ਦੇ ਸਿਟੀਜ਼ਨ ਹੋ, ਪਰ ਸਰਕਾਰ ਨਹੀਂ ਕਰਨ ਦੇ ਰਹੀ?
ਤੇ ਜੀ ਬਿਲਕੁਲ, ਮੈਂ ਪੁਲਿਸ ਪ੍ਰਸ਼ਾਸਨ ਦੀ ਇੱਥੇ ਕੋਈ ਬਾਹਲੀ ਗਲਤੀ ਨਹੀਂ ਕੱਢਦਾ। ਸਾਡੇ ਸਾਡੇ ਘਰਾਂ ਦੇ ਮੁੰਡੇ ਨੇ ਉਹ, ਜੇ ਮਹਿਕਮੇ 'ਚ ਦੋ ਚਾਰ ਮਾੜੇ ਨੇ, ਨੱਬੇ ਪਚਾਨਵੇਂ ਚੰਗੇ ਬੰਦੇ ਵੀ ਨੇ, ਉਹ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਖੁੱਲ੍ਹਾ ਕੰਮ ਕਰਦੇ ਦੇਣ।
ਹੂੰ ਹੂੰ
ਪਰ ਜਦੋਂ ਲਾਲਜੀਤ ਸਿੰਘ ਭੁੱਲਰ ਵਰਗੇ ਆ ਹੋਰ ਮੰਤਰੀਆਂ ਵਰਗੇ, ਉਹ ਜੰਡਿਆਲੇ ਵਾਲੇ ਈਟੀਓ ਵਰਗੇ ਇਹੋ ਜਿਹੇ ਫੋਨ ਕਰ ਕਰ ਪ੍ਰੈਸ਼ਰ ਪਾਈ ਜਾਂਦੇ ਆ, ਅਫਸਰ ਵਿਚਾਰੇ ਕੀ ਕਰਨ।
ਹੂੰ ਹੂੰ
ਮੇਰੇ ਜਿਹੜਾ ਮੇਰੀ ਕਾਰਵਾਈ ਉਹ ਪਰਚਾ ਕੱਟਣ ਕਰਕੇ ਐਸ ਐਚ ਓ ਦੀ ਮੁੰਡਾ ਦੀ ਬਦਲੀ ਹੋ ਗਈ ਆ, ਤੇ ਹੋ ਸਕਦੀ ਹੋਰ ਵੀ ਕਿਸੇ ਦੇ ਗਾਜ ਡੇਪੇ।
ਹੂੰ
ਇਹ ਤੁਸੀਂ ਦੱਸੋ ਕਿ ਇਹ ਬਦਲੀਆਂ ਕੀ ਇਹ ਸਰਕਾਰ, ਮਤਲਬ ਇਹ 'ਚ ਸਰਕਾਰ ਦਾ ਕੋਈ ਹੱਥ ਨਹੀਂ ਹੈਗਾ?
ਹੂੰ
ਹੱਲੇ ਵੀ ਤੁਹਾਨੂੰ ਕੋਈ ਸਬੂਤ ਚਾਹੀਦਾ ਕਿ ਇਹਦੇ ਵਿੱਚ ਸਰਕਾਰ ਦੀ ਕੋਈ ਸ਼ੈ ਨਹੀਂ ਆ ਜਾਂ ਸਰਕਾਰ ਨਹੀਂ ਇਹ ਕੰਮ ਕਰਾਉਣ ਡਈ?
ਕਦੋਂ ਜਾ ਰਹੇ ਹੋ ਬਾਹਰ ਫਿਰ?
ਮੈਂ ਬਾਹਰ
ਕਿੰਨੀ ਕੁ ਦੇਰ ਇੱਥੇ ਤੁਸੀਂ ਇਨਸਾਫ ਲਈ ਧੱਕੇ ਖਾ ਲਓਗੇ? ਟਿਕਟ ਤਾਂ ਕਰਾਉਣੀ ਪੈਣੀ ਹੈ।
ਮੈਂ ਇਨਸਾਫ ਲੈ ਤੋਂ ਬਿਨਾ ਨਹੀਂ ਜਾਣਾ ਆਪਣੀ ਇਸ ਧਰਤੀ ਤੋਂ। ਮੈਨੂੰ ਪ੍ਰਾਊਡ ਆ ਔਰ ਮੈਨੂੰ ਉਮੀਦ ਆ ਜਿੰਨਾ ਮੈਨੂੰ ਇਸ ਸੰਵਿਧਾਨ ਤੇ, ਜੇ ਮਾਨ ਸਾਹਿਬ, ਮੈਂ ਮਤਲਬ ਮੈਨੂੰ ਨਹੀਂ ਪਤਾ ਨੱਬੇ ਐਮ ਐਲ ਏ ਨਾ ਉਹਨਾਂ ਚੋਂ ਨੱਬਿਆਂ ਨੂੰ ਇਹ ਗੱਲ ਖਬਰ ਪਹੁੰਚੀ ਹੋਊਗੀ।
ਹੂੰ ਹੂੰ ਹੂੰ
ਸੀ ਐਮ ਸਾਹਿਬ ਦੇ ਜਿਹੜੇ ਨਿੱਜੀ ਸਲਾਹਕਾਰ ਨੇ ਉਹਨਾਂ ਦਾ ਮੁੰਡਾ, ਉਹ ਮੇਰੀਆਂ ਸਾਰੀਆਂ ਉਹਨੂੰ ਕੱਲੀ ਕੱਲੀ ਪੋਸਟ ਦਾ ਪਤਾ ਜੋ ਵੀ ਕੀ ਪਾਉਂਦਾ ਵਾ।
ਹੂੰ ਇਕੱਲੇ ਬੈਠੇ ਹੋ ਨੇ ਤੁਸੀਂ, ਇਕੱਠੇ ਬਹੁਤ ਬੈਠੇ ਹੋ।
ਬਹੁਤ ਬੈਠੇ ਆ, ਉਹ ਮੈਨੂੰ ਵੱਡਾ ਵੀਰ ਕਹਿੰਦਾ ਹੁੰਦਾ ਸੀ, ਹੁਣ ਵੀ ਮੈਂ ਉਹਦਾ ਵੱਡਾ ਵੀਰ ਹੀ ਆ।
ਹੂੰ
ਚਲੋ ਕੋਈ ਨਹੀਂ, ਹੁਣ ਮੁੰਡਾ ਉੱਥੇ ਹੁਣ ਡਾਲਰ ਡੂਲਰ ਕਰਾਉਣ ਡਿਆ, ਹੁਣ ਵਾਇਆ ਕੈਨੇਡਾ ਹੁਣ ਹੁੰਦਾ ਨਾ ਹਿਸਾਬ ਕਿਤਾਬ ਜਿੰਨਾ ਸਾਰਾ, ਕੋਈ ਗੱਲ ਨਹੀਂ, ਸਾਡਾ ਭਰਾ ਵਾ, ਮੇਰੇ ਭਰਾ ਵਧਣ ਮੈਨੂੰ ਖੁਸ਼ੀ ਆ।
ਹੂੰ
ਸੁਖਬੀਰ ਨੇ ਪੰਤਾਲੀ ਪੰਜਾਹ ਗੱਡੀਆਂ ਰੱਖੀਆਂ, ਮੇਰਾ ਭਰਾ ਭਰਾ ਇੱਕ ਸੌ ਦਸ ਲੈ ਕੇ ਘੁੰਮਦਾ, ਸਾਨੂੰ ਮਾਣ ਆ। ਪਰ ਯਾਰ ਪੰਜਾਬ ਲਈ ਕੰਮ ਤੇ ਕਰਨ, ਤੁਸੀਂ ਪੰਜਾਬ ਦਾ ਕੰਮ ਤੇ ਕਰੋ, ਫਿਰ ਉਹਨਾਂ ਘੂੰ ਘੂੰ ਕਰਕੇ ਸਾਡੇ ਲਾਗੋਂ ਹੀ ਸਾਡੇ ਘੱਟਾ ਪਾ ਕੇ ਲੰਘਦੇ ਜਾਓ ਫਿਰ।
ਲਾਸਟ ਤੁਸੀਂ ਕੀ ਕਹਿੰਦੇ ਹੋ ਪੰਜਾਬੀਆਂ ਨੂੰ, ਕਿਉਂਕਿ ਇੱਕ ਵੱਡੀ ਇਨਸਾਫ ਦੀ ਲੜਾਈ ਕੋਠੀ ਵਾਪਸ ਲੈਣ ਦੇ ਲਈ ਵੀ ਇੱਕ ਐਨ ਆਰ I ਨੇ ਲੜੀ ਸੀ, ਤੁਹਾਡੇ ਤੇ ਤੁਹਾਨੂੰ ਮਾਰਨ ਦੀ ਕੋਸ਼ਿਸ਼ ਹੋਈ ਹੈ, ਤੁਹਾਨੂੰ ਇੰਨੀਆਂ ਗੁੱਝੀਆਂ ਸੱਟਾਂ ਮਾਰੀਆਂ ਗਈਆਂ, ਇਨਸਾਫ ਦੀ ਲੜਾਈ ਲੜੋਗੇ ਜਾਂ ਬਾਹਰ ਚਲੇ ਜਾਓਗੇ?
ਜੀ ਜੀ
ਪੰਜਾਬੀਆਂ ਤੋਂ ਕੀ ਉਮੀਦ ਮੰਨਦੇ ਹੋ?
ਇਹਨਾਂ ਦਾ I T wing ਵੀ ਕਹਿਣ ਡਿਆ ਕਿ ਦੋ ਚਾਰ ਦਿਨ ਬੋਲੂਗਾ, ਇਹਨੂੰ ਦੋ ਚਾਰ ਦਿਨ ਮੀਡੀਆ ਨੇ ਸੁਣਨਾ ਵਾ, ਮੁੜ ਕੇ ਇੱਥੇ ਖੱਜਲ ਖਵਾਰ ਹੁੰਦਾ ਰਹੂਗਾ।
ਹੂੰ ਹੂੰ ਹੂੰ
ਪਰ ਚਲੋ ਗੁਰੂ ਸਾਹਿਬ ਕਰਨਗੇ ਨਤਾਰੇ, ਇੱਥੇ ਹੀ ਆ ਆਪਾਂ, ਹੱਲੇ ਮੈਦਾਨ ਦੇ ਵਿੱਚ ਹੀ ਆ। ਮੈਂ ਕੱਲ ਵੀ ਆਖਿਆ ਸੀ ਕਿ ਉਦੋਂ ਹਾਰ ਮੰਨਾਂਗੇ ਜਦੋਂ ਹੱਥ ਚੋਂ ਕਿਰਪਾਨ ਛੁੱਟੂਗੀ। ਹੱਲੇ ਕਿਰਪਾਨ ਵੀ ਹੱਥ 'ਚ ਹੀ ਆ, ਹਾਲੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ। ਹੱਲੇ ਤਾਂ ਤੀਰ ਕਮਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਹੈ।
ਹੂੰ
ਖੜਾਂਗੇ ਹਾਂ, ਜਿੰਨਾ ਚਿਰ ਵਨ ਬਾਈ ਵਨ ਜਾਂ ਮੈਨੂੰ ਝੂਠਾ ਸਾਬਤ ਕਰਨ, ਤੇ ਜੋਧਵੀਰ ਸਿੰਘ ਜੋ ਸੰਗਤ ਕਹੂਗੀ, ਜੋਧਵੀਰ ਸਿੰਘ ਸੰਗਤ ਦਾ ਕਦੀ ਵੀ ਹੁਕਮ ਨਹੀਂ ਮੋੜੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ। ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਅਮਰੀਕਾ ਤੋਂ ਆਏ ਜੋਧਬੀਰ ਸਿੰਘ ਜੋਧਾ ਇਨਸਾਫ ਦੀ ਲੜਾਈ ਨੂੰ ਕਰੜਾ ਕਰ ਲਿਆ। ਕਹਿੰਦੇ ਵੀ ਪਿਛਲੇ ਚਾਰ ਪੰਜ ਦਿਨਾਂ 'ਚ ਜੋ ਕੁਝ ਹੋਇਆ ਉਹ ਬਹੁਤ ਹੈਰਾਨੀਜਨਕ ਸੀਗਾ। ਪਿੱਠ ਦੇ ਉੱਤੇ ਅਮਰੀਕਾ ਖੜ ਗਿਆ ਹੈ, ਅਮਰੀਕਾ ਪਲ ਪਲ ਦੀ ਰਿਪੋਰਟ ਲੈ ਰਿਹਾ ਹੈ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਬਣਦਾ ਹੈ ਕਿ ਇਹ ਮਾਮਲਾ ਕਿੱਧਰਲੇ ਪਾਸੇ ਜਾਂਦਾ ਹੈ, ਕੀ ਇਨਸਾਫ ਮਿਲ ਪਾਉਂਦਾ ਹੈ ਜਾਂ ਫਿਰ ਕੁਝ ਹੋਰ ਵੇਖਣ ਨੂੰ ਸਾਹਮਣੇ ਮਿਲੇਗਾ।